ਉਹਦੇ ਪੀਡੀਸੀ ਪੇਸ ਤੇ ਵੀ ਕਢਾ ਲਿਆ ਅੱਜ ਜਿਹੜੇ ਸ਼ਰਮਣੀ ਅਕਾਲੀ ਦਲ ਦੀ ਸਾਰੇ ਜਿਲ੍ਹਾ ਜਤੇਦਰ ਸਰਬੰਦ ਦੀ ਸਾਰੇ ਹਲਕਾ ਇੰਚਾਲ ਸਰਬੰਦ ਦੀ ਤੇ ਪਿਛਲੇ ਦਿਨੀ ਜਿਹੜੇ ਪੰਜਾਬ ਦੇ ਵਿੱਚ ਬੜੇ ਭਨਕਰ ਹੜ੍ਹ ਆਏ ਆ ਉੱਥੇ ਨੁਕਸਾਨ ਦਾ ਜਾਇਜਬ ਨਉਣ ਵਾਸਤੇ ਜਿਹੜੀਆਂ ਕਮੇਟੀਆਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਿਆ ਬਣਾਈਆਂ ਗਈਆਂ ਸੀ ਉਹਨਾਂ ਸਾਰਿਆਂ ਦੀ ਸਾਂਝੀ ਮੀਟਿੰਗ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਹੋਈ ਜਿਹਦੇ ਵਿੱਚ ਸਾਰੀ ਜਿਹੜੀ ਹੜ੍ਹਾਂ ਦੀ ਬਹੁਤ ਭਿਆੰਕਰ ਸਥਿਤੀ ਹੈ ਉਹਦੇ ਤੇ ਸਾਰੇ ਜਿਹੜੇ ਸਾਡੇ ਆਗੂ ਸਰਬਾਨਾ ਪੰਜਾਬ ਦੇ ਵੱਖ-ਵੱਖ ਹਰਕੇ ਤੋਂ ਆਏ ਉਹਨਾਂ ਨੇ ਆਪੋ ਆਪਣੇ ਇਲਾਕਿਆਂ ਦਾ ਜਿਹੜੀ ਮੌਜੂਦਾ ਸਥਿਤੀ ਹੈ ਕਿੱਥੇ ਕਿੰਨਾ ਸੁਧਾਰ ਹੋਇਆ ਕਿੱਥੇ ਪਾਣੀ ਫੇਰ ਦੁਬਾਰਾ ਆਉਣਾ ਸ਼ੁਰੂ ਹੋ ਗਿਆ ਔਰ ਲੋਕਾਂ ਦੀ ਇਸ ਵੇਲੇ ਕੀ ਹਾਲਤ ਹੈ ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਲੇਖਾ ਜੋਖਾ ਹੈ ਉਹ ਅਸੀਂ ਕੀਤਾ ਹਾਲੇ ਵੀ ਜਿਹੜੀ ਸਮੱਸਿਆ ਓ ਖਤਮ ਨਹੀਂ ਹੋਈ ਕਿਉਂਕਿ ਬਹੁਤ ਸਾਰੇ ਫਰੋਜ਼ਪੁਰਾਲੇ ਪਾਸੇ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਸੀ ਉਹ ਦੱਸੇ ਸੀ ਕਿ ਹਾਲੇ ਵੀ ਕਈ ਥਾਵਾਂ ਤੇ ਪਾਣੀ ਫੇਰ ਪਿਛੋਂ ਜ਼ਿਆਦਾ ਪਾਣੀ ਆਉਣ ਕਰਕੇ ਵਧਿਆ ਔਰ ਦੁਜਾ ਹੈ ਕਿ ਕੁਝ ਥਾਵਾਂ ਤੇ ਸੰਤ ਮਹਾਂਪੁਰਖਾਂ ਨੇ ਕੁਝ ਥਾਵਾਂ ਤੇ ਜਿਹੜੀਆਂ ਸੰਸਥਾਵਾਂ ਨੇ ਇਕੱਠੇ ਹੋ ਕੇ ਲੋਕਾਂ ਨੇ ਇਕੱਠੇ ਹੋ ਕੇ ਸ਼ਰਮਣੀ ਅਕਾਲੀ ਦਲ ਨੇ ਵੀ ਉਹਦੇ ਚ ਬੜਾ ਵੱਡਾ ਹਿੱਸਾ ਪਾਇਆ ਐਸਟੀ ਪਿਛਲੇ ਬੜਾ ਵੱਡਾ ਹਿੱਸਾ ਪਾਇਆ ਕੁਝ ਥਾਵਾਂ ਦੇ ਉੱਤੇ ਉਹਨਾਂ ਨੇ ਆਪ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਰ ਵੀ ਲਿਆ ਪਰ ਅਫਸੋਸ ਹੈ ਕਿ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਜੋ ਚਾਹੀਦਾ ਸੀ ਕਿ ਫਟਾਫਟ ਇਹਨਾਂ ਥਾਵਾਂ ਦੇ ਉੱਤੇ ਐਮਰਜੈਂਸੀ ਕੰਮ ਸ਼ੁਰੂ ਕਰਕੇ ਤੇ ਪਾਣੀ ਦੁਬਾਰਾ ਖੇਤਾਂ ਵਿੱਚ ਨਾ ਜਾਵੇ ਉਹਨੂੰ ਰੋਕਿਆ ਜਾਵੇ ਸਰਕਾਰ ਦੀ ਤਰਫੋਂ ਹਾਲੇ ਤੱਕ ਕੋਈ ਉਪਰਾਲਾ ਕਿਤੇ ਵੀ ਹੜ੍ਹਾਂ ਨੂੰ ਅੱਗੇ ਹੋਰ ਨੁਕਸਾਨ ਨੂੰ ਰੋਕਣ ਵਾਸਤੇ ਨਹੀਂ ਕੀਤਾ ਜਾਂਦਾ ਨਹੀਂ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਲੋਕਾਂ ਦੀ ਮਾਂ ਫੜਨ ਵਾਸਤੇ ਉਸ ਪੱਧਰ ਤੇ ਕੋਈ ਉਪਰਾਲੇ ਕੀਤੇ ਜਾ ਰਹੇ ਆ ਕਿ ਜਿਸ ਨਾਲ ਲੋਕਾਂ ਨੂੰ ਜਿਹੜਾ ਉਹ ਹੌਸਲਾ ਅਪਜਾਈ ਹੋਵੇ ਲੋਕਾਂ ਦੀ ਤੇ ਲੋਕਾਂ ਨੂੰ ਕਿਸੇ ਤਰੀਕੇ ਦੇ ਨਾਲ ਰਾਹਤ ਮਿਲੇ ਔਰ ਸਭ ਤੋਂ ਵੱਡੀ ਗੱਲ ਇਹ ਕਿ ਕਿੰਨੀ ਦੇਰ ਹੋ ਗਈ ਆ ਹੜ੍ਹਾਂ ਦੀ ਸਮੱਸਿਆ ਸ਼ੁਰੂ ਹੋਏ ਨੂੰ ਹਾਲੇ ਤੱਕ ਸਰਕਾਰ ਨੇ ਇੱਕ ਚਵਾਨੀ ਵੀ ਕਿਸੇ ਦੇ ਖਾਤੇ ਦੇ ਵਿੱਚ ਜਿਹੜੀ ਆ ਉਹ ਨਹੀਂ ਪਾਈ ਨਾ ਫਸਲ ਦਾ ਕੋਈ ਮਾਵਜਾ ਨਾ ਜਿਹੜਾ ਘਰਾਂ ਦਾ ਏਡਾ ਏਡਾ ਵੱਡਾ ਨੁਕਸਾਨ ਹੋ ਗਿਆ ਉਹਦਾ ਹੀ ਕੋਈ ਹਾਲੇ ਤੱਕ ਮਾਵਜਾ ਨਾ ਜਿਹੜਾ ਮਾਲ ਡੰਗਰ ਦਾ ਏਡੇ ਵੱਡੇ ਵੱਡੇ ਨੁਕਸਾਨ ਹੋ ਕੇ ਉਹਦਾ ਹੀ ਕਿਸੇ ਚੀਜ਼ ਦਾ ਮਾਵਜਾ ਕਿਸੇ ਤਰ੍ਹਾਂ ਵੀ ਇੱਕ ਪੈਸੇ ਦੀ ਮਦਦ ਹੜਾ ਦੇ ਵਾਸਤੇ ਸਰਕਾਰ ਨੇ ਨਹੀਂ ਕੀਤੀ ਇਹ ਦਾ ਸਮੇਂ ਦਾ ਬਹੁਤ ਹੀ ਜਿਹੜੀ ਆ ਨਿੰਦਰ ਜੋ ਕਾਰਵਾਈ ਆ ਕਿ ਨਾ ਹਾਲੇ ਤੱਕ 12000 ਕਰੋੜ ਜਿਹੜਾ ਸਰਕਾਰ ਨੇ ਜਿਹੜਾ ਹੈਗਾ ਉਹ ਆਪ ਖੁਦ-ਪੁਰਦ ਕੀਤਾ ਹਾਲੇ ਤੱਕ ਉਸ 12000 ਕਰੋੜ ਦਾ ਵੀ ਸਰਕਾਰ ਇੱਕ ਪੈਸੇ ਦਾ ਲੋਕਾਂ ਨੂੰ ਸੰਤੁਸ਼ਟ ਨਹੀਂ ਕਰਾ ਸਕੀ ਕਿ ਜਿਹੜਾ ਪ੍ਰਧਾਨ ਮੰਤਰੀ ਕਹਿ ਕੇ ਗਏ ਆ ਉਹ 12000 ਕਰੋੜ ਕਿੱਥੇ ਆ ਕਿਉਂ ਨਹੀਂ ਹੁਣ ਤੱਕ ਸਾਹਮਣੇ ਆਇਆ ਇਹ ਵੀ ਸਰਕਾਰ ਦੀ ਜਿਹੜੀ ਨજર ਹੁੰਦਾ ਕਿ ਕਿੰਨੀ ਕੁ ਸਰਕਾਰ ਦੀ ਬੇਰੁਕੀ ਕਿੰਨੀ ਵੱਡੀ ਹੈ ਕਿ ਕਿਸੇ ਪਾਸੇ ਵੀ ਸਰਕਾਰ ਦਾ ਲੋਕਾਂ ਦੇ ਭੜੇ ਵਾਲੇ ਪਾਸੇ ਕੋਈ ਧਿਆਨ ਜਿਹੜਾ ਉਹ ਨਹੀਂ ਹੈ ਸਿਰਫ ਮਸ਼ਹੂਰੀਆਂ ਦੇ ਲਈ ਮੁੱਖ ਮੰਤਰੀ ਸਾਹਿਬ ਰੋਜ਼ ਟੈਲੀਵਿਜ਼ਨ ਤੇ ਆ ਕੇ ਐਲਾਨ ਝੂਠੇ ਕਰੀ ਜਾਂਦੇ ਪਰ ਜ਼ਮੀਨੀ ਹਕੀਕਤਾਂ ਦੇ ਉੱਤੇ ਅੱਜ ਵੀ ਕੋਈ ਫਰਕ ਨਹੀਂ ਨਜ਼ਰ ਆਉਂਦਾ ਹੁਣ ਬਾਦਪੁਰ ਹੈਡਵਰਕਸ ਦਾ ਆ ਕੱਲ ਖਬਰ ਲੱਗੀ ਸੀ ਕਿ ਉਹਦੇ ਜਿਹੜੇ ਆ ਇੱਕ ਐਕਸੀਡੈਂਟ ਇੱਕ ਐਸ.ਸੀ.ਓ ਤੇ ਇੱਕ ਜਈ ਸਸਪੈਂਡ ਹੋਇਆ ਹੁਣ ਦੱਸੋ ਐਡਾ ਵੱਡਾ 56 ਮੌਤਾਂ ਹੋ ਗਈਆਂ ਜਿਹੜੀਆਂ 5 ਲੱਖ ਦੇ ਕਰੀਬ ਫਸਲ ਤਬਾਹ ਹੋ ਗਈ ਘਰਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਤੇ ਸਰਕਾਰ ਹੁਣ ਜਾਗੀ ਆ ਉਹ ਵੀ ਪਹਿਲਾਂ ਜਿਹੜੀ ਆ ਇੱਕ ਕੰਪਨੀ ਦੇ ਨਾਂ ਦੇ ਉੱਤੇ ਨੋਟਿਸ ਜਾਰੀ ਕਰਕੇ ਤੇ ਸਰਕਾਰ ਲੁਕਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਜਦੋਂ ਸਾਰਾ ਹੀ ਭਾਂਡਾ ਜਿਹੜਾ ਉਹ ਖੁੱਲ ਗਿਆ ਕਿ ਇਹ ਜੰਨਾ ਹੋਇਆ ਸਰਕਾਰ ਦੀ ਅਣਗਹਿਲੀ ਕਰਕੇ ਹੋਇਆ ਕਿ ਜਿਹੜੇ ਫੰਡ ਉਹਨਾਂ ਨੇ ਜਿਹੜੇ ਹੈਡਵਰਕਸ ਨੂੰ ਰਿਪੇਅਰ ਕਰਨ ਵਾਸਤੇ ਜਾਰੀ ਕਰਨੇ ਸੀ ਜਿਹੜੇ ਉਹਨਾਂ ਦੀ ਪਹਿਲਾਂ ਐਕਸਰਸਾਈਜ਼ ਕਰਕੇ ਚੈੱਕ ਕਰਨੇ ਸੀ ਕਿ ਇਹ ਚੀਜ਼ਾਂ ਕੰਮ ਕਰ ਰਹੀਆਂ ਕਿ ਨਹੀਂ ਕਰ ਰਹੀਆਂ ਇਹ ਉਹਦੇ ਕਰਕੇ ਐਡਾ ਵੱਡਾ ਮੈਨਜਮੈਂਟ ਡਿਜਾਸਟਰ ਹੋਇਆ ਤੇ ਤਿੰਨ ਜਿਹੜੇ ਆ ਉਹ ਇਸ ਲੈਵਲ ਤੇ ਸਿਰਫ ਐਕਸ਼ਨ ਤੇ ਐਸਟੀਓ ਨੂੰ ਸਸਪੈਂਡ ਕਰਕੇ ਤੇ ਮੈਂ ਪੁੱਛਦਾ ਕਿ ਫਿਰ ਮੰਤਰੀਆਂ ਦਾ ਕੀ ਰੋਲ ਹੈ ਤੇ ਮੁੱਖ ਮੰਤਰੀ ਦਾ ਕੀ ਰੋਲ ਹੈ ਕਿਉਂਕਿ ਜ਼ਿੰਮੇਵਾਰੀ ਤਾਂ ਤੁਹਾਡੀ ਸੀ ਕਿ ਤੁਸੀਂ ਇਹ ਮੀਟਿੰਗਾਂ ਹਟਾ ਦੀਆਂ ਪਹਿਲਾਂ ਕਰਨੀਆਂ ਸੀ ਤੇ ਇਹ ਸਾਰੀਆਂ ਚੀਜ਼ਾਂ ਦਾ ਨੋਟਿਸ ਲੈਣਾ ਸੀ ਜਿਹੜੇ ਸੀਨੀਅਰ ਅਫਸਰ ਤੁਹਾਡੇ ਸੈਕਟਰੀਟ ਵਿੱਚ ਬੈਠੇ ਆ ਉਹਨਾਂ ਦਾ ਕੀ ਰੋਲ ਸੀ ਐਟ ਦੀ ਵੱਡਾ ਨੁਕਸਾਨ ਹੋ ਜੇ ਸੁਪੇ ਦਾ ਕਿ ਸਾਰੇ ਜਲਿਆਂ ਦੇ ਵਿੱਚ ਇੰਨੀ ਲੱਖਾਂ ਦੀ ਗਿਣਤੀ ਚ ਲੋਕੀ ਬੇਕਾਰ ਹੋਏ ਪਰਬਾਪਤ ਹੋਏ ਤੇ ਕੱਲਾ ਤੁਸੀਂ ਹੁਣ ਉਹਨਾਂ ਨੂੰ ਸਸਪੈਂਡ ਕਰਕੇ ਤੇ ਸਿਰਫ ਹਾਲੇ ਤੱਕ ਤੁਹਾਡੇ ਕੋਲ ਇਨਕੁਆਇਰੀ ਨਹੀਂ ਹੋਈ ਇਹ ਇਨਕੁਆਇਰੀ ਇੰਨੀ ਲੇਟ ਕਿਉਂ ਹੋਈ ਹੈ ਕਿੰਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਸੀ ਹੁਣ ਤੱਕ ਉਹਦਾ ਜ਼ਿਕਰ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਦੱਸਦੇ ਕਿ ਉਹ ਕੌਣ ਹੈ ਕਿੰਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਕਿਉਂਕਿ ਤੁਹਾਡੇ ਤੇ ਸਿੱਧੀ ਗੱਲ ਹੁੰਦੀ ਹੈ ਇਹ ਹੋ ਸਕਦਾ ਹੈ ਕਿ ਐਨਾ ਕੁਝ ਹੋ ਜਾਵੇ ਤੇ ਉਹ ਵੀ ਜਦੋਂ ਖੁੱਲ ਕੇ ਸਾਰੇ ਤੱਥ ਮੀਡੀਆ ਨੇ ਰਿਕਾਰਡਸ سمیت ਸਾਫਟ ਤੇ ਕਿ ਇਹ ਕੋਈ ਐਵੇਂ ਅਚਾਨਕ ਨਹੀਂ ਹੜ ਆਇਆ ਇਹ ਬਹੁਤ ਵੱਡੀ ਜਲਮਾਨਾ ਅਣਗਹਿਲੀ ਕਰਕੇ ਕ੍ਰਿਮੀਨਲ ਨੈਗਲੀਜੈਂਸ ਕਰਕੇ ਇਹ ਜਿਹੜੇ ਹੜ ਆਇਆ ਤੇ ਫਿਰ ਮਜਬੂਰ ਹੋ ਕੇ ਜਦੋਂ ਕੰਪਨੀ ਵਾਲਿਆਂ ਨੇ ਵੀ ਕਹਿੰਦਾ ਕਿ ਮੇਰੇ ਕੋਲੇ ਤੇ 인ਫਰਾਸਟ੍ਰਕਚਰ ਦੀ ਮਜ਼ਬੂਤੀ ਵਾਸਤੇ ਕੋਈ ਟੈਂਡਰ ਹੀ ਨਹੀਂ ਸੀ ਤੇ ਫਿਰ ਕੋਈ ਲਕਾਉਣ ਨੂੰ ਸਰਕਾਰ ਕੋਲੇ ਬਚਿਆ ਨਹੀਂ ਤੇ ਆ ਹੁਣ ਤਿੰਨ ਅਫਸਰਾਂ ਦੇ ਉੱਤੇ ਜੂਨੀਅਰ ਪਦਤ ਦੇ ਉੱਤੇ ਤੁਸੀਂ ਸਸਪੈਂਸ਼ਨ ਦਾ ਕਰਕੇ ਇਹ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਮੌਤਾਂ ਦਾ 5 ਲੱਖ ਏਕੜ ਦੀ ਫਸਲ ਦੀ ਬਰਬਾਦੀ ਦਾ ਕਿਹਦੇ ਨਾਲ ਸੌਦਾ ਕਰ ਰਹੇ ਹੋ ਕੌਣ ਤੁਹਾਡੀ ਇਸ ਐਡੀ ਵੱਡੀ ਅਣਗਾਲੀ ਤੋਂ ਬਾਅਦ ਇਸ ਗੱਲ ਨੂੰ ਜਿਹੜਾ ਮੰਨ ਪਾਏਗਾ ਇਹ ਜੋ ਤੁਸੀਂ ਕਰ ਰਹੇ ਹੋ ਠੀਕ ਕਰ ਰਹੇ ਅਸੀਂ ਪਹਿਲੇ ਦਿਨ ਹੀ ਮੰਗ ਕੀਤੀ ਸੀ ਕਿ ਇਹਦੀ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਹੋਵੇ ਪਰ ਜੁਡੀਸ਼ੀਅਲ ਜਾਂਚ ਕਰਨ ਦੀ ਹਿੰਮਤ ਨਹੀਂ ਹੋਣੀ ਸਰਕਾਰ ਨੂੰ ਕਿਉਂਕਿ ਜੇ ਜੁਡੀਸ਼ੀਅਲ ਜਾਂਚ ਹੋਈ ਤੇ ਫਿਰ ਸਾਰੇ ਰਿਕਾਰਡ ਸਾਹਮਣੇ ਆ ਜਾਣਾ ਕਿ ਪਈ ਪੈਸਾ ਕਿਉਂ ਨਹੀਂ ਦਿੱਤਾ ਹੋਇਆ ਉਹ ਜਿਹੜੇ ਗੇਟ ਗਰੀਸ ਹੋਣੇ ਸੀ ਕਿਉਂ ਨਹੀਂ ਹੋਏ ਜਿਹੜੀ ਉਹਨਾਂ ਦੀ ਜੰਗ ਲੱਗਣ ਕਰਕੇ ਰਿਪੇਅਰ ਹੋਣੀ ਸੀ ਕਿਉਂ ਨਹੀਂ ਟਾਈਮ ਸਿਰ ਹੋਈ ਫਿਰ ਬਹੁਤ ਵੱਡੇ ਵੱਡੇ ਜਿਹੜੇ ਭੇਤ ਖੁੱਲਣੇ ਸੀ ਇਸ ਡਰੋਂ ਸਰਕਾਰ सस्पेंशन ਦਾ ਕਰਕੇ ਦੱਸੋ ਸਸਪੈਂਸ਼ਨ ਕਿੱਡੀ ਕਬੜੀ ਪਨਿਸ਼ਮੈਂਟ ਆ ਅੰਗੈਦੀ ਸਰਕਾਰ ਬੜਾ ਦਮਕਜੇ ਮਾਰ ਕੇ ਨਿੱਕੀ ਜੀ ਗੱਲ ਹੁੰਦੀ ਤਾਂ ਕਹਿੰਦੇ ਜੀ ਅਸੀਂ ਫਲਾਣਾ ਡਿਸਮਿਸ ਕਰ ਦਿੱਤਾ ਤੇ ਹੁਣ ਤਾਂ ਤੁਹਾਡੀ ਇਨਕੁਆਇਰੀ ਵੀ ਪ੍ਰੋਪਰ ਆਰਡਰ ਕਰਨ ਦੀ ਜੜੀ ਹਿੰਮਤ ਨਹੀਂ ਪਈ ਕਿ ਜੁਡੀਸ਼ੀਅਲ ਇਨਕੁਆਇਰੀ ਤੇ ਆਰਡਰ ਕਰ ਦੇ ਇਹਦਾ ਮਤਲਬ ਹੈ ਕਿ ਸਰਕਾਰ ਜਿਹੜੀ ਆਪਣੀ ਜਿਹੜੀ ਕਮਜ਼ੋਰੀ ਹੈ ਜਿਹੜੀ ਸਰਕਾਰ ਦੀ ਅੰਗੈਦੀ ਹੈ ਜਿਹੜਾ ਇਹਨਾਂ ਨੇ ਗਾਉਂ ਪ੍ਰਬੰਧ ਨਹੀਂ ਕੀਤੇ ਹੁਣਾਂ ਨੂੰ ਰੁਕਣ ਵਾਸਤੇ ਉਹਦਾ ਭੇਤ ਜਿਹੜਾ ਇਸ ਜਿਹੜੇ ਛੋਟੇ ਜਿਹੇ ਅਚਨ ਦੇ ਨਾਲ ਖੁੱਲ ਗਿਆ ਕਿ ਸਰਕਾਰ ਇਹਦੇ ਪਿੱਛੇ ਲੁਕ ਕੇ ਆਪਣੇ ਆਪ ਨੂੰ ਜਿਹੜਾ ਉਹ ਬਚਾਉਣਾ ਚਾਹੁੰਦੀ ਪਰ ਇਹ ਬਾਤ ਨਹੀਂ ਸਕਣਗੇ ਦੂਜਾ ਮੈਂ ਪੁੱਛਦਾ ਕਿ ਮਬਾਬਜਾ ਦੱਸੋ ਕਦੋਂ ਮਿਲਣਾ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਕਿੰਨੇ ਦਿਨ ਹੋ ਗਿਆ ਕਰਾਚ ਪੰਜਾਬ ਦੇ ਲੋਕਾਂ ਨੇ ਜਾ ਕੇ ਸੇਵਾ ਕੀਤੀ ਹੈ ਸ਼ਰਮਣੀ ਅਕਾਲੀ ਦਲ ਕਰ ਰਿਹਾ ਸ਼ਰਮਣੀ ਕਮੇਟੀ ਕਰ ਰਹੀ ਹੈ ਹੋਰ ਸਮਾਜਿਕ ਧਾਰਮਿਕ ਜਥੇਬੰਦੀਆਂ ਬਹੁਤ ਆਪੋ ਆਪਣਾ ਰੋਲ ਪਲੇ ਕਰ ਰਹੀਆਂ ਪਰ ਸਰਕਾਰ ਕਿਸ ਗੱਲ ਕਰਕੇ ਬਦਲਾ ਲੈ ਰਹੀ ਹੈ ਲੋਕਾਂ ਕੋਲੇ ਕਿ ਹਾਲੇ ਤੱਕ ਕੋਈ ਤੁਸੀਂ ਉਹਨਾਂ ਨੂੰ ਲੀਫ ਦੇਣ ਵਾਸਤੇ ਇੱਕ ਪੈਸਾ ਜਿਹੜਾ ਹੈਗਾ ਉਹਨਾਂ ਦੇ ਖਾਤੇ 'ਚ ਨਹੀਂ ਪਾਇਆ ਨਾ ਜਿਹੜਾ 1800 ਕਰੋੜ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਆ ਚਲੋ ਉਹਦੇ ਵਿੱਚੋਂ ਹੀ ਪਾ ਦਿਓ ਉਹਦੇ ਵਿੱਚੋਂ ਵੀ ਇੱਕ ਪੈਸੇ ਨਹੀਂ ਪਾਇਆ ਗੱਜਰ ਨੂੰ ਸਾਨੂੰ ਪਤਾ ਵੀ ਤੁਸੀਂ ਖਾਧਾ ਪਰ ਘੱਟੋ ਘੱਟ ਉਹ ਤਾਂ ਪਾ ਦਿਓ ਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਵੱਡਾ ਪੀੜਾ ਚੁੱਕਿਆ ਸੀ ਹਰ ਪੀੜਤਾਂ ਦੀ ਸੇਵਾ ਦਾ ਇਨਸਾਨੀਅਤ ਦੇ ਨਾਤੇ ਕਿਹਤਰੀ ਪਾਰਟੀ ਹੋਣ ਦੇ ਨਾਤੇ ਆਪਣੇ ਫਰਜ਼ਾਂ ਦੀ ਪੂਰਤੀ ਕਰਨ ਦੇ ਨਾਤੇ ਜਿਹੜਾ ਪ੍ਰਧਾਨ ਸਾਹਿਬ ਪਿਛਲੇ ਲਗਾਤਾਰ ਜਿਹੜਾ 20-25 ਦਿਨ ਤੋਂ ਫੀਲਡ ਦੇ ਵਿੱਚ ਜਾ ਕੇ ਥਾਤਾ ਤੇ ਜੋ ਮਹਿਸੂਸ ਕਰਦੇ ਆ ਜੋ ਕੀ ਦੇਖਦੇ ਆ ਜੋ ਹੈਲਪ ਲੋਕਾਂ ਦੀ ਕਰਦੇ ਆ ਆਪਣਾ ਪਾਰਟੀ ਦੇ ਜਿਹੜੀ ਅਨਾਉਂਸਮੈਂਟ ਐ ਸੀ ਇੱਕ ਤਾਂ ਚਾਰੇ ਦੇ ਟਰੱਕ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼੍ਰੀ ਚਮਕੌਰ ਸਾਹਿਬ ਤੋਂ ਵੀ ਰਵਾਨਾ ਹੋ ਗਏ ਉਹ ਪਹੁੰਚ ਗਏ ਗੁਰਦਾਸਪੁਰ ਤੇ ਦੂਜੇ ਕੱਲ ਜਿਹੜੇ ਆ ਗਏ ਸ਼੍ਰੀ ਮੁਕਸਰ ਸਾਹਿਬ ਦੇ ਪੋਣੋ ਚੱਲੇ ਆ ਉਹ ਅੰਮ੍ਰਿਤਸਰ ਜਿਹੇ ਪਹੁੰਚ ਗਏ ਤੇ ਬਾਕੀ ਥਾਂ ਮੈਂ ਤੁਮੀ ਇਹ ਰੋਜ਼ ਹੁਣ ਚਾਰੇ ਦੀਆਂ ਜਿਹੜੀਆਂ ਕਿਸ਼ਤਾਂ ਉਹਦਾ ਡਿਸਟ੍ਰਿਬਿਊਸ਼ਨ ਦਾ ਸਿਸਟਮ ਅਸੀਂ ਥੱਲੇ ਪਾਰਟੀ ਦਾ ਬਣਾ ਦਿੱਤਾ ਅੱਜ ਵੀ ਅਸੀਂ ਦੁਬਾਰਾ ਰਿਪੋਰਟ ਲਈ ਹੈ ਕਿ ਕਿੱਥੇ ਕਿੱਥੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ ਉਹ ਨਾਲ ਦੀ ਨਾਲ ਅਸੀਂ ਉਹਦੇ ਮੁਤਾਬਕ ਜਿਹੜੀਆਂ ਸਾਡੀਆਂ ਟੀਮਾਂ ਕਦੇ ਕੰਮ ਕਰ ਰਹੀਆਂ ਉਹਨਾਂ ਨੂੰ ਹਦਾਇਤਾਂ ਜਾਰੀ ਕਰ ਰਹੇ ਹਾਂ ਕਿ ਇੱਥੇ ਇੱਥੇ ਇਹਨਾਂ ਚਾਰਾ ਜਿਹੜਾ ਉਹ ਹੋ ਜਾਵੇ ਇੱਕ ਮੈਂ ਸਾਰੀ ਪਾਰਟੀ ਦਾ ਧੰਨਵਾਦ ਕਰਦਾ ਜਿਹੜੀ ਅਪੀਲ ਕੀਤੀ ਸੀ ਪ੍ਰਧਾਨ ਸਾਹਿਬ ਨੇ 300 ਕੁਇੰਟਲ ਕਣਕ ਇਕੱਠੀ ਕਰਨ ਵਾਸਤੇ ਉਹਦੇ ਦੋ ਮਕਸਦ ਹੈ ਇੱਕ ਤਾਂ ਕਿਸਾਨਾਂ ਨੂੰ ਵੀ ਚਾਹੀਦਾ ਕਿਉਂਕਿ ਫਸਲ 5 ਲੱਖ ਏਕੜ ਚ ਬਰਬਾਦ ਹੋ ਗਈ ਘਰਾਜ ਚ ਬਹੁਤਾ ਮਾਤਾ ਤੇ ਪਾਣੀ ਘਰਾਜ ਚ ਵਗਿਆ ਉਹ ਹੁਣ ਘਰਾਜ ਚ ਪਿਆ ਬੀਬੀ ਲੋਕਾਂ ਦਾ ਖਰਾਬ ਹੋ ਗਿਆ ਉਹਦੇ ਵਾਸਤੇ ਇੱਕ ਤਾਂ ਕਣਕ ਉਸ ਕੰਮ ਵਾਸਤੇ ਆ ਇੱਕ ਗਰੀਬਾਂ ਨੂੰ ਘਰਾ ਵਾਸਤੇ ਅਸੀਂ ਖਾਣ ਨੂੰ ਕਣਕ ਦੇਣੀ ਆ ਕਿਉਂਕਿ ਗਰੀਬ ਵਰਗ ਦਾ ਵੀ ਸਾਰਾ ਜਿਹੜਾ ਧਰਮਦਾਰ ਆ ਉਹ ਖੇਤੀ ਤੇ ਹੁੰਦਾ ਖੇਤ ਮਜ਼ਦੂਰ ਦਾ ਖਾਸ ਕਰ ਉਹਨੇ ਵੀ ਉੱਥੇ ਰੋਟੀ ਖਾਣੀ ਸੀ ਤੇ ਉਹਨਾਂ ਨੂੰ ਵੀ ਕਣਕ ਦੀ ਲੋੜ ਆ ਉਦੇ ਵਾਸਤੇ ਮੈਂ ਸਾਰੀ ਪਾਰਟੀ ਦਾ ਧੰਨਵਾਦ ਕਰਦਾ ਅਜੇ ਰਿਪੋਰਟਾਂ ਜਿਹੜੀਆਂ ਆਈਆਂ ਕਿ ਅਸੀਂ 3-300 ਕਿੰਟਲ ਕਿਹਾ ਸੀ ਕਈ ਹਲਕਿਆਂ ਨੇ 5-500 ਕਿੰਟਲ ਤੋਂ ਵੀ ਵੱਧ ਆਪਣੀ ਕਣਕ ਜਿਹੜੀ ਆ ਉਹ ਇਕੱਠੀ ਕਰਨ ਦੀ ਰਿਪੋਰਟ ਆਪਣੀ ਦਿੱਤੀ ਆ ਬਾਕੀ ਚਾਲੇ ਚੱਲ ਰਿਹਾ ਕੰਮ ਉਹਦੇ ਵਾਸਤੇ ਮੈਂ ਸਾਰੀ ਪਾਰਟੀ ਦਾ ਜਿਹੜਾ ਉਹ ਤਹਿ ਦਿਲ ਤੋਂ ਧੰਨਵਾਦ ਕਰਦਾ ਹੁਣ ਜਿਹੜੀਆਂ ਸਾਡੀਆਂ ਅਗਲੀ ਜਿਹੜੀਆਂ ਸਾਡੀਆਂ ਵਟੀਆਂ ਚ ਲੋੜ ਆ ਤੇ ਇੱਕ ਕਣਕ ਦੇਣੀ ਆ ਇੱਕ ਬੀਜ ਦੇਣਾ ਇੱਕ ਫੌਗਿੰਗ ਮਸ਼ੀਨਾਂ ਅੱਜ ਤੁਹਾਡੇ ਸਾਹਮਣੇ ਆ ਕਿ ਫੌਗਿੰਗ ਮਸ਼ੀਨਾ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ 500 ਫੌਗਿੰਗ ਮਸ਼ੀਨਾ ਉਹ ਸਾਡੇ ਆਪਣੇ ਯੂਥ ਅਕਾਲੀ ਦਲ ਦੇ ਜਿਹੜੇ ਵਰਕਰ ਆ ਜਾਂ ਜਿਹੜੇ ਸਥਾਨਿਕ ਸਾਡੇ ਪਾਰਟੀ ਦੇ ਉੱਥੇ ਆਗੂ ਆ ਉਹ ਵੀ ਜਿਹੜੇ ਹਾਰਡ ਫੈਕਟਰਡ ਪਿੰਡ ਨੇ ਉਹਦੇ ਤੇ ਕਨਸੈਂਟਰੇਟ ਕਰਨਗੇ ਕਿ ਕੋਈ ਬਿਮਾਰੀ ਨਾ ਫੈਲੇ ਉਹ ਉਹਦਾ ਵਾਸਤੇ ਉਹ ਆਪ ਜਾ ਕੇ ਉੱਥੇ ਸੇਵਾਦਾਰ ਦੇ ਤੌਰ ਤੇ ਉੱਤੇ ਉਹਨਾਂ ਇਲਾਕਿਆਂ ਦੇ ਵਿੱਚ ਉਹ ਫੌਗਿੰਗ ਮਸ਼ੀਨਾ ਅੱਜ ਤੁਹਾਡੇ ਸਾਹਮਣੇ ਅਸੀਂ ਰਵਾਨਾ ਕਰ ਦਿੱਤੀਆਂ ਕੁਝ ਪਹਿਲਾਂ ਵੀ ਜਾ ਚੁੱਕੀਆਂ ਨੇ ਹਾਲੇ ਹੋਰ ਵੀ ਜਾਣਦੀਆਂ ਇਹ ਵੀ ਸੇਵਾ ਜਿਹੜੀ ਆ ਸ਼ਰੋਬਣੀ ਅਕਾਲੀ ਦਰ ਜਿਹੜੀ ਆ ਆਪਣੀ ਉਸੇ ਤਰੀਕੇ ਜਿਹੜੀ ਆ ਉਹ ਪੂਰੀ ਜਿਹੜਾ ਉਹ ਕਰੇਗਾ ਇਸ ਤੋਂ ਇਲਾਵਾ ਨਾਲ-ਨਾਲ ਅਸੀਂ ਪੁੱਛ ਰਹੇ ਹਾਂ ਕੋਈ ਹੋਰ ਸਾਡੇ ਲਈ ਸੇਵਾ ਹੋਵੇ ਜਿੱਥੇ ਕਿਤੇ ਟਰੈਕਟਰ ਚਾਹੀਦੇ ਆ ਸੇਲਟ ਕੱਢਣ ਵਾਸਤੇ ਉਹ ਵੀ ਅੱਜ ਪਾਰਟੀ ਨਾਲ ਵਿਚਾਰ ਉਤੰਦਰਾ ਕਰ ਰਿਹਾ ਹਲ ਕਹਿੰਦੀ ਆ ਅਸੀਂ ਡਿਊਟੀਆਂ ਵੰਡ ਲਈਆਂ ਜਿੱਥੇ ਜਿੱਥੋਂ ਡਿਮਾਂਡ ਆਏਗੀ ਕੁਝ ਤਾਂ ਮੰਨ ਦਿੱਤੇ ਤੇ ਲੋਕਲ ਪਾਰਟੀ ਦੇ ਲੀਡਰ ਨੇ ਕਹਿ ਕੇ ਅਸੀਂ ਆਪਣੇ ਹਲਕੇ ਦੇ ਜਿਹੜੇ ਬਾਕੀ ਪਿੰਡ ਆ ਜਿੱਥੇ ਹੜ ਨਹੀਂ ਆਏ ਉਹਨਾਂ ਦੇ ਟਰੈਕਟਰ ਭੇਜ ਕੇ ਸੇਵਾ ਕਰ ਰਿਹਾ ਬਹੁਤ ਅੱਛੀ ਗੱਲ ਜਿੱਥੇ ਕਿਤੇ ਘਟ ਹੋਏਗੀ ਮਸ਼ੀਨਰੀ ਉਦੋਂ ਜਿੱਥਾਵਾਂ ਤੋਂ ਵੀ ਪਾਰਟੀ ਦੇ ਬਰਕਤ ਲੈ ਕੇ ਜਾ ਕੇ ਤੇ ਲੋਕਾਂ ਦੀ ਸੇਲਟ ਕੱਢਣ ਵਾਸਤੇ ਜ਼ਮੀਨ ਪਤਰੀ ਕਰਨ ਵਾਸਤੇ ਕੋਈ ਪਾਰ ਪੈ ਗਿਆ ਉਹਦੀ ਪੂਰਨ ਵਾਸਤੇ ਜੋ ਵੀ ਜ਼ਿੰਮੇਵਾਰ ਦੀ ਹੈਲਪ ਹੋ ਸਕੇਗੀ ਉਹ ਅਸੀਂ ਨਾਲ-ਨਾਲ ਕਰਾਂਗੇ ਸੋ ਸ਼੍ਰੋਮਣੀ ਕੁੰਡਾ ਪ੍ਰੋਬਿੰਦ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਵੀ ਤਹਿ ਦਿਲ ਤੋਂ ਧੰਨਵਾਦ ਕੀਤਾ ਗਿਆ ਕਿਉਂਕਿ ਉਹ ਸਾਰੀਆਂ ਹੀ ਸਵਾਵਾ ਕਰਦੇ ਪਹਿਲਾ ਲੰਗਰ ਪਾਣੀ ਦੀ ਬਣੀ ਵੱਡੀ ਵੱਡੀ ਸੇਵਾ ਸਟ੍ਰੋਕ ਨੀ ਕੁੰਡਰਪੰਦ ਕਮੇਟੀ ਨੇ ਜੋ ਐਮਰਜੈਂਸੀ ਹੁੰਦੀ ਆ ਉਹ ਪਿੰਨ ਦਿਨ ਤੋਂ ਚੱਲੂ ਆ ਫਿਰ ਉਹਨਾਂ ਨੇ ਜਿਹੜਾ 20 ਕਰੋੜ ਦਾ ਬਜਟ ਰੱਖਿਆ ਉਹਦੇ ਚ ਤੇਲ ਵੀ ਜਿਹੜਾ ਉਹ ਦੇ ਰਿਹਾ ਜਿੱਥੇ ਜਿੱਥੇ ਜ਼ਰੂਰਤ ਪੈਂਦੀ ਹੈ ਡੀਜ਼ਲ ਦੀ ਉਹ ਵੀ ਦੇ ਰਿਹਾ ਮੈਡੀਕਲ ਕੈਂਪ ਵੀ ਉਹਨਾਂ ਨੇ 110 ਤੋਂ ਵੱਧ ਟੀਮਾਂ ਬਣਾਈਆਂ ਸ਼ਰਮਣੀ ਅਕਾਲੀ ਦਲ ਨੇ ਵੀ ਜਿਹੜੀ ਇੱਕ ਪ੍ਰਾਈਵੇਟ ਸੰਸਥਾ ਦੇ ਨਾਲ ਯੂਨੀਵਰਸਿਟੀ ਦੇ ਨਾਲ ਟਾਈਪ ਕਰਕੇ ਤੇ ਕੁਝ ਵੈਟਰਨ ਦੀਆਂ ਟੀਮਾਂ ਵੀ ਬਣਾਈਆਂ ਉਹ ਵੀ ਅਸੀਂ ਅੱਜ ਕਹਿ ਕੇ ਜਿੱਥੇ-ਜਿੱਥੇ ਤੁਸੀਂ ਕੈਂਪ ਡਾਲ ਲੱਗੇ ਲਗਵਾ ਸਕਦੇ ਹੋ ਉਹ ਵੀ ਲੋਕਾਂ ਦੀ ਹੈਲਪ ਕਰੋ ਸੋ ਸ਼੍ਰੋਮਣੀ ਅਕਾਲੀ ਦਲ ਆਪਣਾ ਜਿਹੜਾ ਸੇਵਾ ਦਾ ਕੰਮ ਹੈ ਇਹ ਉਸੇ ਤਰੀਕੇ ਲਗਾਤਾਰ ਜਾਰੀ ਰੱਖੇਗਾ ਔਰ ਅਕਾਲਪੁਰਖ ਬਖਸ਼ਿਸ਼ ਕਰੇ ਚੜ੍ਹਦੀ ਕਲਾ ਦੇ ਵਿੱਚ ਸਾਰੇ ਵਰਕਰ ਨੇ ਤੇ ਸੇਵਾ ਦੇ ਵਿੱਚ ਅਸੀਂ ਲਗਾਤਾਰ ਜਿਹੜੇ ਇਸੇ ਤਰ੍ਹਾਂ ਹੀ ਜੁਟੇ ਰਹਾਂਗੇ ਸੋ ਅੱਜ ਦਾ ਜਿਹੜਾ ਮੇਨ ਸਾਡਾ ਮੀਟਿੰਗ ਦਾ ਏਜੰਡਾ ਇਹ ਸੀ ਕਿ ਬਦਲ ਸਰਕਾਰ ਨੇ ਜਿਹੜਾ ਸੀਐਮ ਰਾਹਤ ਫੰਡੋਂ ਦਾ ਨੂੰ ਛੱਡ ਕੇ ਅੰਗਰਾ ਪੰਜਾਬ ਨਾਲ ਦਾ ਟਰਸਟ ਬਣਾ ਕੇ ਉਹਦੇ ਪੈਸੇ ਜਮ੍ਹਾਂ ਕਰਾਉਣ ਲੱਗਿਆ ਕਿਵੇਂ ਦੇਖਦੇ ਨੂੰ ਲੱਗਦਾ ਕਿ ਕੈਕ ਦੀ ਜਿਹੜੀ ਹੈ ਆਡਿਟ ਤੋਂ ਬਚਣ ਦੇ ਲਈ ਸਭ ਕੀਤਾ ਜਾ ਰਿਹਾ ਕਿਉਂਕਿ ਪਹਿਲਾਂ 12000 ਕਰੋੜ ਰੁਪਏ ਸਾਹਮਣੇ ਕੈਕ ਤੋਂ ਤਾਂ ਕੀ ਬਚਣਗੇ ਕੈਕ ਦੀ ਰਿਪੋਰਟ ਤਾਂ ਆਲਰੇਡੀ ਕਹਿੰਦੀ ਹੈ ਕਿ ਉਹ 12000 ਕਰੋੜ ਰੁਪਏ ਇਹਨਾਂ ਨੇ ਕਿਤੇ ਖੁਦਬੁਦ ਕਰ ਦਿੱਤਾ ਉਹ ਤਾਂ ਨਹੀਂ ਉਹ ਤਾਂ ਪਿਛਲੇ ਜਿਹੜੇ ਡਿਜਾਸਟਰ ਦਾ ਜਿਹੜਾ ਹੈਗਾ ਸਟੇਟ ਡਿਜਾਸਟਰ ਰਿਸਪੌਂਸ ਫੰਡ ਜਿਹੜਾ ਐਸਟੀਆਰ ਉਹ ਤਾਂ ਉਹ ਤੇ ਆਧੁਨਿਕ ਉਧਾਨ ਸਰਭਾਚਰਪੋਟੋ ਦੀ ਪੇਸ਼ ਹੋ ਚੁੱਕੀ ਹੈ ਇਹ ਵੀ ਹੁਣ ਚੋਰ ਮੋਰੀਆ ਹੀ ਨੇ ਤੁਹਾਡੇ ਕੋਲੇ ਚੀਫ ਮਿਨਿਸਟਰ ਫੰਡ ਚੰਗਾ ਬਣਿਆ ਹੋਇਆ ਹਮੇਸ਼ਾ ਪ੍ਰਾਈਮ ਮਿਨਿਸਟਰ ਦੇ ਫੰਡ ਚੀਫ ਮਿਨਿਸਟਰ ਦੇ ਫੰਡ ਦੇ ਵਿੱਚ ਪੈਸੇ ਆਉਂਦੇ ਆ ਇੱਕ ਪ੍ਰਾਪਰ ਉਹਦਾ ਸਿਸਟਮ ਹੁੰਦਾ ਪਰ ਹੁਣ ਕਿਉਂਕਿ ਪਤਾ ਨਹੀਂ ਮਨਛਾ ਕੀ ਆ ਕਿਉਂਕਿ ਲੋਕਾਂ ਨੂੰ ਜਿਹੜੀ ਹੈ ਸੇਵਾ ਕਰਨੀ ਲੋਕਾਂ ਨੂੰ ਮਦਦ ਦੇਣਾ ਇਹ ਤਾਂ ਸਰਕਾਰ ਦੀ ਮਨਛਾ ਲੱਗਦੀ ਹੈ ਇਸ ਕਰਕੇ ਸੁਣ ਹੀ ਜਾਂਦੇ ਆ ਵੀ ਕੋਈ ਜਿੱਦਲੀ ਪੈਸੇ ਇਕੱਠੇ ਕਰਦਾ ਕੋਈ ਦੂਜੇ ਕਰਦਾ ਇੱਕ ਪੰਜਾਬ ਚ ਤਾਂ ਇਹਨਾਂ ਚੁੱਕ ਦਿੰਦਾ। ਕਿਉਂਕਿ ਸਵਾਰਤਾ ਵੀ ਗੜਾ ਹੁੰਦਾ ਲੈ ਜੀ ਕਿ ਜਿਹੜਾ ਰਗਲਾ ਪੰਜਾਬ ਦਾ ਨਾਂ ਰੈਸਟ ਬਣਾਇਆ ਗਿਆ ਉਹਦੀ ਮਸ਼ਹੂਰੀ ਹੀ 18 18 ਕਰੋੜ ਤੋਂ ਪラス ਹੀ ਕਰ ਦਿੱਤੀ ਗਈ ਹੈ। ਜਦ ਕਿ ਫੰਡ ਕਿੰਨਾ ਪੈਸਾ ਆ ਉਹਦੇ ਬਾਰੇ ਜਾਣਕਾਰੀ ਦੇਣ ਦੀ ਅਜੇ ਵੀ ਸੀ ਇਹ ਬਾਕੀ ਵੀ ਮਸ਼ਹੂਰੀਆਂ ਦੀ ਭੇਟੀ ਚੜੇਗਾ ਲੋਕਾਂ ਨੂੰ ਕੁਝ ਨਹੀਂ ਮਿਲਦਾ। ਇਹ ਅੱਜ ਲਿਖ ਕੇ ਰੱਖ ਲਓ ਭਾਵੇਂ ਕਿਉਂਕਿ ਇਹ ਸਰਕਾਰ ਹੀ ਮਸ਼ਹੂਰੀਆਂ ਦੀ ਜ਼ਮੀਨ ਦੇ ਉੱਤੇ ਆਪ ਮੈਂ ਕਹਿ ਰਿਹਾ ਕਿ ਕਿੰਨੇ ਦਿਨ ਕਦੀ ਐਡਾ ਮਾੜਾ ਹਾਲ ਨਹੀਂ ਦੇਖਿਆ ਵੀ ਸੜਕਾਂ ਟੁੱਟ ਗਈਆਂ ਪੀਣ ਵਾਲੇ ਪਾਣੀ ਦੇ ਬੰਦੇ ਹਾਲ ਕਿਸੇ ਨੂੰ ਚਿੰਤਾ ਹੋਵੇ ਕੋਈ ਵੱਡੀ ਬਿਮਾਰੀ ਫੈਲ ਜੇਗੀ ਕੋਈ ਵੈਕਸੀਨੇਸ਼ਨ ਡੰਗਰਾਂ ਦੀ ਸ਼ੁਰੂ ਹੋਵੇ ਕਿਸੇ ਤਰ੍ਹਾਂ ਦੀ ਕੋਈ ਨਹੀਂ ਬਸ ਇੱਕ ਟੀਵੀ ਦੇ ਉੱਤੇ ਆ ਕੇ ਤੇ ਬਸ ਖਬਰਾਂ ਤੇ ਵਿਰੋਧੀਆਂ ਨੂੰ ਨਿੰਦਣਾ ਇਹ ਹੀ ਕੰਮ ਸਰਕਾਰ ਦਾ ਰਹਿ ਗਿਆ ਹੋਰ ਕੋਈ ਕੰਮ ਸਰਕਾਰ ਕਰਦੀ ਠੀਕ ਹੈ ਓਕੇ ਡਨ ਉਹ ਕਰਾਂਗਾ ਕੀ ਤਸਕਿਸ ਕੋਲੇ ਪਿੱਛੇ ਦੇ ਨਿਕਾ ਡਾਲੋ ਅੱਜ ਤਿੰਨ ਦੇ ਸ਼ਰਮਣੀ ਅਕਾਲੀ ਦਲ ਦੀ ਸਾਰੇ ਜਿਲ੍ਹਾ ਜਥੇਦਾਰ ਸਹਿਬਾਨ ਦੀ ਸਾਰੇ ਹਲਕਾ ਇੰਚਾਰਜ ਸਹਿਬਾਨ ਦੀ ਉਹ ਪਿਛਲੇ ਦਿਨੀ ਜਿਹੜੇ ਪੰਜਾਬ ਦੇ ਵਿੱਚ ਬੜੇ ਭੰਕਰ ਹੜ੍ਹ ਆਏ ਐ ਉਥੇ ਨੁਕਸਾਨ ਦਾ ਜਾਇਜਾ ਨਿਣਉਣ ਵਾਸਤੇ ਜਿਹੜੀਆਂ ਕਮੇਟੀਆਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਿਆ ਬਣਾਈਆਂ ਗਈਆਂ ਸੀ ਉਹਨਾਂ ਸਾਰਿਆਂ ਦੀ ਸਾਂਝੀ ਮੀਟਿੰਗ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਹੋਣਾ ਜਿਹਦੇ ਵਿੱਚ ਸਾਰੀ ਜਿਹੜੀ ਹੜ੍ਹਾਂ ਦੀ ਬਹੁਤ ਭਿਆੰਕਰ ਸਥਿਤੀ ਹੈ ਉਹਦੇ ਤੇ ਸਾਰੇ ਜਿਹੜੇ ਸਾਡੇ ਆਗੂ ਸਰਬਾਨਾ ਪੰਜਾਬ ਦੇ ਵੱਖ-ਵੱਖ ਹਰਕੇ ਤੋਂ ਆਏ ਉਹਨਾਂ ਨੇ ਆਪੋ ਆਪਣੇ ਇਲਾਕਿਆਂ ਦਾ ਜਿਹੜੀ ਮੌਜੂਦਾ ਸਥਿਤੀ ਹੈ ਕਿੱਥੇ ਕਿੰਨਾ ਸੁਧਾਰ ਹੋਇਆ ਕਿੱਥੇ ਪਾਣੀ ਫੇਰ ਦੁਬਾਰਾ ਕੌਣਾ ਸ਼ੁਰੂ ਹੋ ਗਿਆ ਔਰ ਲੋਕਾਂ ਦੀ ਇਸ ਵੇਲੇ ਕੀ ਹਾਲਤ ਹੈ ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਲੇਖਾ ਜੋਖਾ ਹੈ ਉਹ ਅਸੀਂ ਕੀਤਾ ਹਾਲੇ ਵੀ ਜਿਹੜੀ ਸਮੱਸਿਆ ਓ ਖਤਮ ਨਹੀਂ ਹੋਈ ਕਿਉਂਕਿ ਬਹੁਤ ਸਾਰੇ ਫਰੋਇਦਪੁਰਾਲੇ ਪਾਸੇ ਦੇ ਜਿਹੜੇ ਸਾਡੇ ਲੀਡਰ ਸਾਹਿਬ ਬਣ ਸੀ ਉਹ ਦੱਸੇ ਸੀ ਕਿ ਹਾੜੇ ਵੀ ਕਈ ਥਾਵਾਂ ਤੇ ਪਾਣੀ ਫੇਰ ਪਿੱਛੋਂ ਜ਼ਿਆਦਾ ਪਾਣੀ ਆਉਣ ਕਰਕੇ ਵਧਿਆ। ਅਰ ਦੁਜਾਇਆ ਕਿ ਕੁਸ਼ਤਾਵਾਂ ਤੇ ਸੰਤ ਮਹਾਂਪੁਰਖਾਂ ਨੇ ਕੁਸ਼ਤਾਵਾਂ ਤੇ ਜੜੀਆਂ ਸੰਸਥਾਵਾਂ ਨੇ ਇਕੱਠੇ ਹੋ ਕੇ ਲੋਕਾਂ ਨੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਉਹਦੇ ਚ ਬੜਾ ਵੱਡਾ ਹਿੱਸਾ ਪਾਇਆ। ਐਸਟੀਪੀ ਨੇ ਬੜਾ ਵੱਡਾ ਹਿੱਸਾ ਪਾਇਆ ਕੁਝ ਥਾਵਾਂ ਦੇ ਉੱਤੇ ਉਹਨਾਂ ਨੇ ਆਪ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਰ ਵੀ ਰਿਹਾ ਪਰ ਅਫਸੋਸ ਹੈ ਕਿ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਜੋ ਚਾਹੀਦਾ ਸੀ ਕਿ फटाफट ਇਹਨਾਂ ਥਾਵਾਂ ਦੇ ਉੱਤੇ ਐਮਰਜੈਂਸੀ ਕੰਮ ਸ਼ੁਰੂ ਕਰਕੇ ਤੇ ਪਾਣੀ ਦੁਬਾਰਾ ਖੇਤਾਂ ਵਿੱਚ ਨਾ ਜਾਵੇ ਉਹਨੂੰ ਰੋਕਿਆ ਜਾਵੇ ਸਰਕਾਰ ਦੀ ਤਰਫੋਂ ਹਾਲੇ ਤੱਕ ਕੋਈ ਉਪਰਾਲਾ ਕਿ ਤੇ ਵੀ ਹੜ੍ਹਾਂ ਨੂੰ ਅੱਗੇ ਹੋਰ ਨੁਕਸਾਨ ਨੂੰ ਰੋਕਣ ਵਾਸਤੇ ਨਹੀਂ ਕੀਤਾ ਜਾਂਦਾ ਨਹੀਂ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਲੋਕਾਂ ਦੀ ਮਦਦ ਕਰਨ ਵਾਸਤੇ ਉਸ ਪੱਧਰ ਤੇ ਕੋਈ ਉਪਰਾਲੇ ਕੀਤੇ ਜਾ ਰਹੇ ਆ ਕਿ ਜਿਸ ਨਾਲ ਲੋਕਾਂ ਨੂੰ ਜਿਹੜਾ ਉਹ ਹੌਸਲਾ ਅਪਜਾਈ ਹੋਵੇ ਲੋਕਾਂ ਦੀ ਤੇ ਲੋਕਾਂ ਨੂੰ ਕਿਸੇ ਤਰੀਕੇ ਦੇ ਨਾਲ ਰਾਹਤ ਮਿਲੇ ਔਰ ਸਭ ਤੋਂ ਵੱਡੀ ਗੱਲ ਇਹ ਕਿ ਕਿੰਨੀ ਦੇਰ ਹੋ ਗਈ ਆ ਸਾਡਾਂ ਦੀ ਸਮੱਸਿਆ ਸ਼ੁਰੂ ਹੋਈ ਨੂੰ ਅੱਲੇ ਤੱਕ ਸਰਕਾਰ ਨੇ ਇੱਕ ਚਵਾਨੀ ਵੀ ਕਿਸੇ ਦੇ ਖਾਤੇ ਦੇ ਵਿੱਚ ਜਿਹੜੀ ਆ ਉਹ ਨਹੀਂ ਪਾਈ ਨਾ ਫਸਲ ਦਾ ਕੋਈ ਮੁਆਵਜ਼ਾ ਨਾ ਜਿਹੜਾ ਘਰਾਂ ਦਾ ਏਡਾ ਏਡਾ ਵੱਡਾ ਨੁਕਸਾਨ ਹੋ ਗਿਆ ਉਹਦਾ ਹੀ ਕੋਈ ਹਾਲੇ ਤੱਕ ਮੁਆਵਜ਼ਾ ਨਾ ਜਿਹੜਾ ਮਾਲ ਦੰਗਰ ਦਾ ਏਡੇ ਵੱਡੇ ਵੱਡੇ ਨੁਕਸਾਨ ਹੋ ਕੇ ਉਹਦਾ ਹੀ ਕਿਸੇ ਚੀਜ਼ ਦਾ ਮੁਆਵਜ਼ਾ ਕਿਸੇ ਤਰ੍ਹਾਂ ਵੀ ਇੱਕ ਪੈਸੇ ਦੀ ਮਦਦ ਹੜਾਂ ਦੇ ਵਾਸਤੇ ਸਰਕਾਰ ਨੇ ਨਹੀਂ ਕੀਤੀ ਇਹ ਮੈਂ ਸਮਝਦਾ ਬਹੁਤ ਹੀ ਜਿਹੜੀ ਆ ਨਿੰਦਰ ਜੋ ਕਾਰਵਾਈ ਆ ਕਿ ਨਾ ਹਾਲੇ ਤੱਕ 12000 ਕਰੋੜ ਜਿਹੜਾ ਸਰਕਾਰ ਨੇ ਜਿਹੜਾ ਹੈਗਾ ਉਹ ਆਪ ਖੁਦਪੁਰਦ ਕੀਤਾ ਹਾਲੇ ਤੱਕ ਉਸ 12000 ਕਰੋੜ ਦਾ ਵੀ ਸਰਕਾਰ ਇੱਕ ਪੈਸੇ ਦਾ ਲੋਕਾਂ ਨੂੰ ਸੰਤੁਸ਼ਟ ਨਹੀਂ ਕਰਾ ਸਕੀ ਕਿ ਜਿਹੜਾ ਪ੍ਰਧਾਨ ਮੰਤਰੀ ਕਹਿ ਕੇ ਗਏ ਆ ਉਹ 12000 ਕਰੋੜ ਕਿੱਥੇ ਆ ਕਿਉਂ ਨਹੀਂ ਹੁਣ ਤੱਕ ਸਾਹਮਣੇ ਆਇਆ ਇਹ ਵੀ ਸਰਕਾਰ ਦੀ ਜਿਹੜੀ ਨજર ਹੁੰਦਾ ਕਿ ਕਿੰਨੀ ਕੁ ਸਰਕਾਰ ਦੀ ਬੇਰੁਕੀ ਕਿੱਡੀ ਵੱਡੀ ਹੈ ਕਿ ਕਿਸੇ ਪਾਸੇ ਵੀ ਸਰਕਾਰ ਦਾ ਲੋਕਾਂ ਦੇ ਭਲੇ ਵਾਲੇ ਪਾਸੇ ਕੋਈ ਧਿਆਨ ਜਿਹੜਾ ਉਹ ਨਹੀਂ ਹੈ ਸਿਰਫ ਮਸ਼ਹੂਰੀਆਂ ਦੇ ਲਈ ਮੁੱਖ ਮੰਤਰੀ ਸਾਹਿਬ ਰੋਜ਼ ਟੈਲੀਵਿਜ਼ਨ ਤੇ ਆ ਕੇ ਐਲਾਨ ਝੂਠੇ ਕਰੀ ਜਾ ਰਹੇ ਪਰ ਜ਼ਮੀਨੀ ਹਕੀਕਤਾਂ ਦੇ ਉੱਤੇ ਅੱਜ ਵੀ ਕੋਈ ਫਰਕ ਨਹੀਂ ਨਜ਼ਰ ਆਉਂਦਾ ਹੁਣ ਬਾਦਪੁਰ ਹੈਡਵਰਕਸ ਦਾ ਆ ਕੱਲ ਖਬਰ ਲੱਗੀ ਸੀ ਕਿ ਉਹਦੇ ਜਿਹੜੇ ਆ ਇੱਕ ਐਕਸੀਡੈਂਟ ਇੱਕ ਐਸ.ਸੀ.ਓ ਤੇ ਇੱਕ ਜਈ ਸਸਪੈਂਡ ਹੋਇਆ ਹੁਣ ਦੱਸੋ ਐਡਾ ਵੱਡਾ 56 ਮੋਤਾ ਹੋ ਗਿਆ ਜਿਹੜੀ ਆ 5 ਲੱਖ ਦੇ ਕਰੀਬ ਫਸਲ ਤਬਾਹ ਹੋ ਗਈ ਘਰਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਤੇ ਸਰਕਾਰ ਹੁਣ ਜਾਗੀ ਹੈ ਉਹ ਵੀ ਪਹਿਲਾਂ ਜਿਹੜੀ ਆ ਇੱਕ ਕੰਪਨੀ ਦੇ ਨਾਂ ਦੇ ਉੱਤੇ ਨੋਟਿਸ ਜਾਰੀ ਕਰਕੇ ਤੇ ਸਰਕਾਰ ਲੁਕਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਜਦੋਂ ਸਾਰਾ ਹੀ ਭਾਂਡਾ ਜਿਹੜਾ ਉਹ ਖੁੱਲ ਗਿਆ ਕਿ ਇਹ ਜੰਨਾ ਹੋਇਆ ਸਰਕਾਰ ਦੀ ਅਣਗਹਿਲੀ ਕਰਕੇ ਹੋਇਆ ਕਿ ਜਿਹੜੇ ਫੰਡ ਉਹਨਾਂ ਨੇ ਜਿਹੜੇ ਹੈਡਵਰਕਸ ਨੂੰ ਰਿਪੇਅਰ ਕਰਨ ਵਾਸਤੇ ਜਾਰੀ ਕਰਨੇ ਸੀ ਜਿਹੜੇ ਉਹਨਾਂ ਦੀ ਪਹਿਲਾਂ ਐਕਸਰਸਾਈਜ਼ ਕਰਕੇ ਚੈੱਕ ਕਰਨੇ ਸੀ ਕਿ ਇਹ ਚੀਜ਼ਾਂ ਕੰਮ ਕਰ ਰਹੀਆਂ ਕਿ ਨਹੀਂ ਕਰ ਰਹੀਆਂ ਇਹ ਉਹਦੇ ਕਰਕੇ ਐਡਾ ਵੱਡਾ ਮੈਨੇਜਮੈਂਟ ਡਿਜਾਸਟਰ ਹੋਇਆ ਤੇ ਤਿੰਨ ਜਿਹੜੇ ਆ ਉਹ ਇਸ ਲੈਵਲ ਦੇ ਸਿਰਫ ਐਕਸ਼ਨ ਤੇ ਐਸਟੀਓ ਨੂੰ ਸਸਪੈਂਡ ਕਰਕੇ ਤੇ ਮੈਂ ਪੁੱਛਦਾ ਕਿ ਫਿਰ ਮੰਤਰੀਆਂ ਦਾ ਕੀ ਰੋਲ ਹੈ ਤੇ ਮੁੱਖ ਮੰਤਰੀ ਦਾ ਕੀ ਰੋਲ ਹੈ ਕਿਉਂਕਿ ਜ਼ਿੰਮੇਵਾਰੀ ਤਾਂ ਤੁਹਾਡੀ ਸੀ ਕਿ ਤੁਸੀਂ ਇਹ ਮੀਟਿੰਗਾਂ ਹੜਾ ਦੀਆਂ ਪਹਿਲਾਂ ਕਰਨੀਆਂ ਸੀ ਤੇ ਇਹ ਸਾਰੀਆਂ ਚੀਜ਼ਾਂ ਦਾ ਨੋਟਿਸ ਲੈਣਾ ਸੀ ਜਿਹੜੇ ਸੀਨੀਅਰ ਅਫਸਰ ਤੁਹਾਡੇ ਸੈਕਟਰੀਟ ਵਿੱਚ ਬੈਠੇ ਆ ਉਹਨਾਂ ਦਾ ਕੀ ਰੋਲ ਸੀ ਐਡਮਿਟ ਵੱਡਾ ਨੁਕਸਾਨ ਹੋ ਜੇ ਸੁਪੇ ਦਾ ਕਿ ਸਾਰੇ ਜਿਹੜਿਆਂ ਦੇ ਵਿੱਚ ਇੰਨੀ ਲੱਖਾਂ ਦੀ ਗਿਣਤੀ ਚ ਲੋਕੀ ਬੇਕਾਰ ਹੋਇਆ ਪ੍ਰਭਾਵਿਤ ਹੋਇਆ ਤੇ ਕੱਲਾ ਤੁਸੀਂ ਹੁਣ ਉਹਨਾਂ ਨੂੰ ਸਸਪੈਂਡ ਕਰਕੇ ਤੇ ਸਿਰਫ ਹਾਲੇ ਤੱਕ ਤੁਹਾਡੇ ਕੋਲ ਇਨਕੁਆਇਰੀ ਨਹੀਂ ਹੋਈ ਇਹ ਇਨਕੁਆਇਰੀ ਇੰਨੀ ਲੇਟ ਕਿਉਂ ਹੋਈ ਹੈ